ਨਹੀਂ ਪੜ੍ਹਨਗੀਆਂ, ਸਮਾਜ ਤਰੱਕੀ ਨਹੀਂ ਕਰ ਸਕਦਾ। ਸਮਾਜ ਦਾ ਮਤਲਬ ਇਹ ਨਹੀਂ ਕਿ ਐਸਸੀ ਸਮਾਜ, ਸਾਰਾ ਹੀ ਸਮਾਜ, ਚਾਹੇ ਕੁੜੀ ਕਿਸੇ ਵੀ ਕਮਿਊਨਿਟੀ ਦੀ ਹੋਵੇ, ਜੇ ਉਹਨੂੰ ਨਹੀਂ ਪੜ੍ਹਾਇਆ ਜਾਊਗਾ, ਸਮਾਜ ਤਰੱਕੀ ਨਹੀਂ ਕਰ ਸਕਦਾ। ਤਾਂ ਜੇ ਅਸੀਂ ਜਨਮ ਦਿਨ ਮਨਾਈ ਜਾਂਦੇ ਆ, ਕੀ ਕਹਿੰਦੇ 14 ਤਰੀਕ ਨੂੰ ਮਨਾਇਆ, ਤੇ ਫਿਰ ਅਸੀਂ ਗੱਲ ਉਹਨਾਂ ਦੀ ਕੋਈ ਅਸਰ ਨਹੀਂ ਕਰਦੇ। ਪੜ੍ਹੋ, ਜੁੜੋ, ਸੰਘਰਸ਼ ਕਰੋ, ਉੱਪਰ ਲਿਖਿਆ ਹੈ ਸਾਰਾ। ਤਾਂ ਫਿਰ ਅਸੀਂ ਐਦਾਂ ਹੀ ਪਕੌੜੇ ਖਾ ਖਾ ਜਾਈ ਜਾਣਾ। 647 ਸਾਲ ਹੋ ਗਏ ਗੁਰੂ ਰਵਿਦਾਸ ਦਾ ਖੜੀ ਚੱਲਾ ਤੋਂ ਹੱਥ ਵੀ ਲਾਉਣ ਨੂੰ ਤਿਆਰ ਹੈ ਨਾ ਰਿਕਸ਼ਾ। ਕਿੰਨੇ ਸਾਲ ਸੀ? 647 ਸਾਲ। 650 ਸਾਲ ਹੋ ਗਿਆ ਢੋਲਕੀਆਂ ਵਜਾਉਂਦੇ ਨੂੰ। ਕਿੰਨਾ ਕੁ ਸਮਾਂ ਹੋਰ ਚਾਹੀਦਾ? ਕਿੰਨਾ ਸਮਾਂ ਹੋਰ ਚਾਹੀਦਾ ਵੀ ਜਿਹੜਾ ਤੁਸੀਂ ਕਹਿੰਦੇ ਆ ਵੀ ਬੇਗਮਪੁਰਾ ਵਸਾਉਣਾ ਆ, ਕਦੋਂ ਨੂੰ ਵਸੂਗਾ? ਅਸਮਾਨ ਤੇ ਕਿਤੇ ਛੱਤ ਪਾਣੀ ਜਾ ਕੇ ਕੋਈ ਕੋਠਾ ਪਾਣਾ, ਉਹਨੂੰ ਕਹਿਣਾ ਬੇਗਮਪੁਰਾ। ਪੜ੍ਹੋ, ਪਹਿਲੀ ਲਾਈਨ ਤੇ ਪੜ੍ਹੋਗੇ ਤਾਂ ਸੁਧਾਰ ਹੋਣਾ ਆ। ਕੋਈ ਦੁਨੀਆ ਦੀ ਤਾਕਤ, ਦੁਨੀਆ ਦੀ ਤਲਵਾਰ ਓਨਾ ਕੰਮ ਨਹੀਂ ਕਰਦੀ ਜਿੰਨਾ ਕਲਮ ਕੰਮ ਕਰਦੀ ਹੈ। ਕਿਸੇ ਵੀ ਕਮਿਊਨਿਟੀ ਦੇ ਆ ਤੁਸੀਂ ਪੜ੍ਹੋ, ਪੜ੍ਹਨੇ ਤੋਂ ਬਿਨਾਂ ਉਧਾਰ ਨਹੀਂ ਹੁੰਦਾ। ਅਕਲ ਦਾ ਪਰਦਾ ਖੁੱਲਦਾ ਹੈ ਪੜ੍ਹਨੇ ਨਾਲ, ਇਸ ਕਰਕੇ ਪੜ੍ਹੋ। ਜੇ ਵਿਆਹ ਵੀ ਹੋ ਗਿਆ ਤਾਂ ਵੀ ਪੜ੍ਹੋ, ਪੜ੍ਹਨੇ ਦੀ ਕੋਈ ਏਜ ਨਹੀਂ ਹੈਗੀ। ਕੱਲੀਆਂ ਨੌਕਰੀਆਂ ਲਈ ਨਾ ਪੜ੍ਹੋ, ਹੋ ਸਕਦਾ ਨੌਕਰੀ ਨਾ ਮਿਲ ਸਕੇ, ਹੋ ਸਕਦਾ ਤੁਹਾਨੂੰ ਬਿਜ਼ਨਸ ਕਰਨਾ ਪਵੇ, ਲੇਕਿਨ ਪੜ੍ਹਾਈ ਤੁਹਾਡੇ ਕੰਮ ਆਣੀ ਹੈ। ਉਹ ਕੁੜੀ ਨੂੰ ਮੈਂ ਖੜਾ ਕੀਤਾ, ਕਿਹੜੀ ਖੜੀ ਹੋਆ ਜ਼ਿਆਦਾ, ਤਿੰਨ ਵਾਰੀ ਤਾੜੀ ਬਣਾਈ ਆ। ਇਹ ਕੁੜੀ ਪਿੰਡ ਚੋਂ ਜਿੱਥੋਂ ਲੰਘਦੀ ਆ, ਸਮਝਦਾਰੀ ਨਾਲ ਇਹਨਾਂ ਗੱਲ ਕਰਨਗੇ, ਇਹ ਕੁੜੀ ਪੜ੍ਹੀ ਹੋ ਬਹੁਤ ਜ਼ਿਆਦਾ, ਧਿਆਨ ਨਾਲ ਗੱਲ ਕਰੋ। ਅਗਰ ਇਹ ਕੁੜੀ ਡੀਸੀ ਲੱਗ ਜਾਵੇ ਤਾਂ ਸਾਰੇ ਹੀ ਇੱਥੇ ਚਾਚੇ, ਉਹ ਆਪਣੀ ਕੁੜੀ ਆ, ਚਲੋ ਮੈਂ ਕਹਿ ਦੂੰਗਾ, ਐਦਾਂ ਮਾਣ ਮਹਿਸੂਸ ਕਰਦਾ ਇਲਾਕਾ ਕਿ ਸਾਡੀ ਕੁੜੀ ਡੀਸੀ ਲੱਗੀ ਆ। ਕੋਮਲ ਮਿੱਤਲ ਮੈਡਮ ਹੁਸ਼ਿਆਰਪੁਰ ਦੇ ਡੀਸੀ ਹੈ, 30-32 ਸਾਲ ਉਮਰ, ਘਰ ਵਾਲਾ ਜਲੰਧਰ ਦਾ ਡੀਸੀ। ਬੱਚੇ ਕੀ ਪੜ੍ਹਨਗੇ? ਪੜ੍ਹਾਈ ਦਾ ਮਤਲਬ ਹੈ। ਤੇ ਅਸੀਂ ਤਾਂ ਕਹੀ ਜਾਂਦੇ ਕਿ ਇਹ ਤਾਂ ਕਿਸਮਤ ਦੀ ਗੱਲ ਹੈ। ਕਿਹੜੀ ਕਿਸਮਤ ਬਈ? ਕਿਸਮਤ ਤੁਸੀਂ ਆਪਣੀ ਲਿਖਣੀ ਆ। ਬਾਬਾ ਸਾਹਿਬ ਅੰਬੇਡਕਰ ਨੂੰ ਐਦਾਂ ਕਲਾਸ ਲੱਗੀ ਉਹ ਜਿੱਥੇ ਉਹ ਜੁੱਤੀਆਂ ਖੋਲ੍ਹੀਆਂ, ਉੱਥੇ ਉਹਨੂੰ ਬਹਿੰਦੇ ਸੀ, ਬੋਰੀ ਘਰੋਂ ਲਿਆਂਦਾ ਸੀ, ਕਹਿੰਦਾ ਤੂੰ ਉੱਥੇ ਬੈਠ, ਉੱਥੇ ਬਿਠਾਇਆ ਜਾਂਦਾ ਸੀ ਉਹਨੂੰ। ਉਹ ਪਾਣੀ ਨਹੀਂ ਉਹਨੂੰ ਪੀਣ ਨੂੰ ਮਿਲਦਾ ਸੀ। ਜਿਹੜਾ ਚਪੜਾਸੀ ਸੀ, ਉਹ ਐਦਾਂ ਦੂਰੋਂ ਰੱਖ ਕੇ ਐਦਾਂ ਪਾਣੀ ਪਾਉਂਦਾ ਸੀ। ਜਿੱਦਣ ਚਪੜਾਸੀ ਡਿਊਟੀ ਤੇ ਹੋਵੇ, ਪਾਣੀ ਨਹੀਂ ਪੀਣ ਨੂੰ ਮਿਲਦਾ ਸੀ। ਉਹਨਾਂ ਹਾਲਾਤਾਂ 'ਚ ਉਹ ਬੰਦਾ ਪੜ੍ਹ ਗਿਆ, ਅਮਰੀਕਾ ਕੋਲੰਬੀਆ ਯੂਨੀਵਰਸਿਟੀ, ਇੰਗਲੈਂਡ ਦੀ ਲੰਡਨ ਯੂਨੀਵਰਸਿਟੀ 'ਚ, ਹੋਰ ਪਤਾ ਨਹੀਂ ਕਿੰਨੀਆਂ ਕਿੰਨੀਆਂ ਡਿਗਰੀਆਂ ਕਰਕੇ ਹਿੰਦੁਸਤਾਨ ਦੇ ਵਿੱਚ ਆ ਕੇ ਇਸ ਸਮਾਜ ਲਈ ਇਹਨਾਂ ਬੀਬੀਆਂ ਵੀ ਇੰਨਾ ਉਹਨੇ ਸੰਘਰਸ਼ ਕੀਤਾ। ਅਮਰੀਕਾ ਦੇ ਵਿੱਚ ਕਿਤੇ ਪ੍ਰੋਫੈਸਰ ਪ੍ਰਿੰਸੀਪਲ ਲੱਗ ਕੇ ਵਧੀਆ ਜੀਵਨ ਗੁਜ਼ਾਰ ਹੋ ਜਾਣਾ ਸੀ। ਲੇਕਿਨ ਨਹੀਂ, ਇਹ ਜਿਹੜੇ ਸਮਾਜ ਦੀਆਂ ਜੇ ਔਰਤਾਂ ਨਹੀਂ ਪੜ੍ਹਨਗੀਆਂ ਤੇ ਸਮਾਜ ਕਿੱਦਾਂ ਤਰੱਕੀ ਕਰੂਗਾ? ਪਹਿਲੀ ਸਰਕਾਰ ਤੇ ਨਹਿਰੂ ਨੂੰ ਕਿਹਾ ਕਿ ਹਿੰਦੂ ਕੋਡ ਬਿੱਲ ਪਾਸ ਕਰੋ, ਔਰਤਾਂ ਨੂੰ ਅਧਿਕਾਰ ਦਿਓ। ਇਹਨਾਂ ਨੂੰ ਦੇਖੋ, ਜੇ ਕੋਈ ਔਰਤ ਦਾ ਪਤੀ ਮਰ ਜਾਂਦਾ ਸੀ, ਉਹਨੂੰ ਵਿਧਵਾ ਹੀ ਰਹਿਣਾ ਪੈਂਦਾ ਸੀ ਸਾਰੀ ਜ਼ਿੰਦਗੀ, ਚਿੱਟੀ ਚੁੰਨੀ ਲਾ ਕੇ ਰਹਿਣਾ, ਜਿਹੜੀ ਮਰਜ਼ੀ ਕਮਿਊਨਿਟੀ ਦੇ ਹੋਵੇ, ਚਿੱਟੀ ਚੁੰਨੀ ਪਾ ਕੇ ਰੱਖਣੀ ਪੈਂਦੀ ਸੀ, ਉਹ ਦੁਬਾਰਾ ਵਿਆਹ ਨਹੀਂ ਕਰਾ ਸਕਦੀ। ਉਹਨੇ ਕਿਹਾ ਦਿਓ ਅਧਿਕਾਰ, ਕਿਉਂ ਨਹੀਂ ਕਰਾ ਸਕਦੀ? ਹਿੰਦੂਇਜ਼ਮ ਦੇ ਵਿੱਚ ਚਾਰ ਚਾਰ ਵਿਆਹ ਕਰਾਉਣ ਦੀ ਸੀਗੀ, ਤਿੰਨ ਤਿੰਨ ਚਾਰ ਚਾਰ ਵਿਆਹ। ਉਹਨੇ ਕਿਹਾ ਨਹੀਂ, ਤੋੜੋ। ਜੇ ਇੱਕ ਮਰਦ ਪਹਿਲੀ ਲੇਡੀ ਨੂੰ ਛੱਡ ਕੇ ਦੂਜੀ ਨੂੰ ਵਿਆਹ ਕਰਾ ਲੈਂਦਾ ਤਾਂ ਜਿਹੜਾ ਉਹਦੇ ਅਧਿਕਾਰ ਆ, ਉਹਦਾ ਜਿਹੜਾ ਸਨਮਾਨ ਆ, ਉਹ ਕਾਇਮ ਨਹੀਂ ਰਹਿੰਦਾ। ਇਸ ਕਰਕੇ ਬੰਦ ਗੱਲ ਹੋਣੀ ਚਾਹੀਦੀ। ਉਸ ਵੇਲੇ ਦੇ ਜਿਹੜੇ ਸੀਗੇ ਸਰਕਾਰਾਂ, ਉਹ ਹਿੰਦੂ ਕੋਡ ਬਿੱਲ ਜਿਹੜਾ ਪ੍ਰੈਜ਼ੈਂਟ ਕੀਤਾ, ਬਿੱਲ ਪਾਸ ਨਹੀਂ ਹੋ ਸਕਿਆ। ਫਿਰ ਬਾਬਾ ਸਾਹਿਬ ਨੇ ਕਾਨੂੰਨ ਮੰਤਰੀ ਤੋਂ ਅਸਤੀਫਾ ਦੇ ਦਿੱਤਾ, ਤੁਹਾਨੂੰ ਪਤਾ ਸਾਰਿਆਂ ਨੂੰ। ਉਸ ਤੋਂ ਬਾਅਦ ਬਾਅਦ 'ਚ ਪਾਸ ਹੋਇਆ।
ਸਹੀ ਨਹੀਂ।
ਅੱਜ ਕੁੜੀਆਂ ਆਪਣੇ ਪਿਓ ਦੀ ਜਾਇਦਾਦ ਦੇ ਵਿੱਚ ਹਿੱਸੇਦਾਰ ਆ। ਅੱਜ ਕੁੜੀਆਂ ਤਲਾਕ ਲੈਣ ਦੀਆਂ ਹੱਕਦਾਰ ਆ। ਬੰਦਾ ਚਿੱਟਾ ਪੀ ਜਾਂਦਾ, ਸ਼ਰਾਬੀ ਹੈ, ਕੁੱਟ ਮਾਰ ਕੇ ਅਗਲੀਆਂ ਕਹਿੰਦੀਆਂ, ਜਾ ਮੈਂ ਨਹੀਂ ਤੇਰੇ ਰਹਿਣਾ। ਇਹ ਅਧਿਕਾਰ ਦਿੱਤਾ ਗਿਆ ਕੁੜੀਆਂ ਨੂੰ, ਤਾਂ ਇੱਦਾਂ ਹੋਈ, ਇਹ ਕਾਨੂੰਨ ਬਣਿਆ। ਤੁਸੀਂ ਘਰ ਦੀ ਚਾਰ ਦੀਵਾਰੀ ਚੋਂ ਨਿਕਲੀਆਂ ਤਾਂ ਤੁਸੀਂ ਐਮਏ ਤੱਕ ਪਹੁੰਚ ਸਕੀਆਂ। ਹੁਣ ਤੁਸੀਂ ਸ਼ਹਿਰਾਂ 'ਚ ਕੰਮ ਕਰ ਸਕਦੀਆਂ, ਤੁਸੀਂ ਕਿਤੇ ਵੀ ਜਾ ਕੇ ਨੌਕਰੀ ਕਰ ਸਕਦੀਆਂ। ਉਹ ਜਿਹੜਾ ਸੀਗੀ ਚਾਰ ਦੀਵਾਰੀ ਟੁੱਟੀ ਹੈ, ਥੋੜ੍ਹੀ ਜਿਹੀ ਆਜ਼ਾਦੀ ਮਿਲੀ ਹੈ ਤੁਹਾਨੂੰ। ਕੁੜੀਆਂ ਅੱਜ ਸਾਈਪਰਸ ਦੇ ਵਿੱਚ, ਸਿੰਗਾਪੁਰ ਦੇ ਵਿੱਚ, ਇੰਗਲੈਂਡ ਦੇ ਵਿੱਚ, ਨਿਊਜ਼ੀਲੈਂਡ ਦੇ ਵਿੱਚ, ਕੈਨੇਡਾ ਦੇ ਵਿੱਚ ਪੜ੍ਹਨ ਜਾ ਰਹੀਆਂ, ਕਿਤੇ ਡਾਕਟਰ ਬਣੀਆਂ, ਕਿਤੇ ਸਾਇੰਟਿਸਟ ਬਣੀਆਂ ਆ। ਇਹ ਸਾਰਾ ਪੜ੍ਹਾਈ ਦਾ ਕੰਮ ਹੈ। ਸੋ ਆਪਣੇ ਬੱਚਿਆਂ ਨੂੰ ਰੋਟੀ ਭਾਵੇਂ ਅੱਧੀ ਖਾਓ, ਆਪਣੇ ਬੱਚੇ ਜ਼ਰੂਰ ਪੜ੍ਹਾਓ। ਪੈਰ ਦੇ ਵਿੱਚ ਜੁੱਤੀ ਨਹੀਂ ਹੈਗੀ, ਕੋਈ ਗੱਲ ਨਹੀਂ। ਰੋਟੀ ਤਿੰਨ ਟਾਈਮ ਨਹੀਂ ਮਿਲੀ, ਦੋ ਟਾਈਮ ਮਿਲ ਗਈ, ਕੋਈ ਗੱਲ ਨਹੀਂ, ਨਿਆਣਿਆਂ ਨੂੰ ਪੜ੍ਹਾਓ। ਜਿਹਨੂੰ ਮੌਕਾ ਮਿਲਦਾ ਉਹ ਪੜ੍ਹੋ, ਪੜ੍ਹਾਈ ਨਾਲ ਪਰਦੇ ਖੁੱਲ੍ਹਣੇ ਬਣਾਓ। 647 ਸਾਲ ਹੋ ਗਏ ਗੁਰੂ ਰਵਿਦਾਸ ਨੂੰ ਆਏ। ਹਰ ਸਾਲ ਮਹੀਨਾ ਪਹਿਲਾਂ ਰਿਕਸ਼ਾ ਸ਼ਿੰਗਾਰ ਕੇ, ਢੋਲਕੀਆਂ ਬਾਜੇ ਚੱਕ ਕੇ ਤੇ ਤੇਰੇ ਪ੍ਰਭਾਤ ਫੇਰੀਆਂ ਲਾਈ ਜਾਂਦੇ ਆ। ਅੱਜ ਨਹੀਂ ਜਾਣਾ, ਇੱਥੇ ਸਮੋਸੇ ਨਹੀਂ ਆ ਗਏ, ਅੱਜ ਤਾਂ ਭੁਜੀਆ ਦਾ ਨਾਚ ਰਹਿਣ ਦੇ, ਨਾਲ ਦਿਆਂ ਨੂੰ ਕਹੀ ਜਾਂਦੇ ਆ। ਜਾਂਦੇ ਨਹੀਂ ਜਿੱਥੇ ਜਾਂਦੇ, ਜਿੱਥੇ ਸਮੋਸੇ ਬ੍ਰੈਡ ਹੈਗੇ, ਚਲੋ ਰਾਤ ਨੂੰ ਸਵੇਰ ਨੂੰ ਖਾ ਖਾ ਕੇ। ਤਾਂ ਜਦੋਂ ਕਿਹਾ ਕੀ ਆ ਗੁਰੂ ਲੋਕਾਂ ਨੇ, ਉਹ ਗੱਲੇ ਨਹੀਂ ਸੁਣਦੇ ਅਸੀਂ।
ਉਹਨੇ ਕਿਹਾ, ਹਰ ਸੋ ਹੀਰਾ ਛਾਡ ਕੇ ਕਰੇ ਆਨ ਕੀ ਆਸ, ਤੇ ਨਰ ਦੋਜ਼ਖ ਜਾਏਂਗੇ ਸਤਭਾਗੇ ਰਵਿਦਾਸ। ਇਸ ਗੱਲ ਦਾ ਕੀ ਮਤਲਬ ਹੈ? ਇਹਦਾ ਮਤਲਬ ਹੈ, ਇੱਕ ਪਰਮਾਤਮਾ ਦੇ ਨਾਂ ਨੂੰ ਛੱਡ ਕੇ ਕਿਸੇ ਹੋਰ ਦੀ ਗੱਲ ਕਰਾਂਗੇ, ਨਰਕਾਂ ਨੂੰ ਜਾਵਾਂਗੇ। ਪਰਮਾਤਮਾ ਕਿਉਂਕਿ ਇੱਕੋ ਹੀ ਹੈ, ਇੱਕ ਓੰਕਾਰ ਸਤਨਾਮ ਇੱਕੋ ਹੀ ਆ। ਕੌਣ? ਸੱਚਾ ਨਾਮ, ਜਿਹਦਾ ਸੱਚ ਜਿਹੜਾ ਹੈ ਉਹਦਾ ਨਾਮ ਪਰਮਾਤਮਾ ਹੈ। ਓੰਕਾਰ ਸਤਨਾਮ, ਕਰਤਾ ਪੁਰਖ, ਨਿਰਭਉ ਨਿਰਵੈਰ, ਉਹੀ ਸਭ ਕੁਝ ਕਰਨ ਵਾਲਾ ਹੈ। ਨਿਰਭਉ ਆ, ਨਿਰਵੈਰ ਹੈ, ਕਿਸੇ ਨਾਲ ਵੈਰ ਨਹੀਂ ਉਹਦਾ, ਕਿਸੇ ਤੋਂ ਡਰਦਾ ਨਹੀਂ। ਅਕਾਲ ਮੂਰਤ, ਕਿਸੇ ਆਕਾਰ ਦੇ ਵਿੱਚ ਨਹੀਂ ਆਉਂਦਾ ਉਹ ਕਿ ਇੰਨੀ ਥਾਂ ਤੇ ਪਕੜਿਆ ਹੈ, ਇੱਥੇ ਹੀ ਰੱਬ ਆ। ਅਜੂਨੀ ਦੁਨੀਆ 'ਚ ਨਹੀਂ ਆ ਰਿਹਾ, ਕੋਈ ਜੂਨ ਨਹੀਂ ਉਹਦੀ ਵੀ ਬੰਦੇ 'ਚ ਆ, ਬਾਹਰ ਦੁਨੀਆ ਤੋਂ ਰਹਿਤ। ਗੁਰ ਪ੍ਰਸਾਦ ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ। ਆਦਿ ਤੋਂ, ਜਦੋਂ ਤੋਂ ਦੁਨੀਆ ਬਣੀ, ਉਦੋਂ ਤੋਂ ਉਹਦਾ ਨਾਂ ਹੈ, ਜੁਗਾਂ ਜਗਤਰਾਂ ਤੋਂ। ਲੇਕਿਨ ਜਦੋਂ ਗੁਰੂ ਰਵਿਦਾਸ ਆਏ, ਅੱਜ 647 ਸਾਲ ਹੋ ਗਏ ਉਹਨਾਂ ਨੂੰ ਇਹ ਗੱਲ ਕਹੀ ਨੂੰ, ਕੀ ਅਸੀਂ ਮੰਨੀ? ਤਾਂ ਮੰਨੇ ਨਹੀਂ। ਅਸੀਂ ਸਾਲ ਬਾਅਦ ਚਲੋ ਜੀ ਗੁਰਪੁਰਬ ਆ ਗਿਆ, ਢੋਲਕੀਆਂ ਵਜਾਈਆਂ, ਬਣਾ ਕੇ ਜਲੇਬੀਆਂ ਨਹੀਂ ਪਾਈਆਂ, ਮੈਨੂੰ ਖੀਰ ਨਹੀਂ ਮਿਲੀ, ਮੈਨੂੰ ਅੱਜ ਇਹ ਖਾ ਗਏ, ਜਿਹੜੇ ਪੈਸੇ ਇਕੱਠੇ ਕਰਨ ਵਾਲੇ ਸੀ ਉਹ ਖਾ ਗਏ, ਇੱਦਾਂ ਗੱਲਾਂ ਗੁੱਲਾਂ ਕਰਕੇ ਖਤਮ। ਨਵੰਬਰ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਸਾਡੇ, ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਫਿਰ ਗੁਰੂ ਰਵਿਦਾਸ ਮਹਾਰਾਜ ਦਾ, ਮਤਲਬ ਲਗਾਤਾਰ ਗੁਰੂ ਲੋਕ ਆਏ। ਉਹਨਾਂ ਨੇ ਕਿਹਾ, ਬਾਬੇ ਨਾਨਕ ਨੇ ਕਿਹਾ, ਕਿਰਤ ਕਰੋ। ਪਹਿਲੀ ਲਾਈਨ ਕਹੀ ਕਿ ਕਿਰਤ, ਕੰਮ ਕਰੀਏ, ਮਿਹਨਤ ਕਰੀਏ। ਫਿਰ ਕਿਹਾ ਨਾਮ ਜਪੋ, ਫਿਰ ਕਿਹਾ ਵੰਡ ਛਕੋ। ਪਹਿਲੀ ਲਾਈਨ ਕਹੀ ਹੈ ਕਿਰਤ, ਮਿਹਨਤ ਕਰੀਏ। ਅਸੀਂ ਮਿਹਨਤ ਕਰਨੋਂ ਹਟ ਗਏ। ਅਸੀਂ ਗੁਰੂ ਲੋਕਾਂ ਦੀ ਗੱਲ ਤੇ ਮੰਨੀ ਨਹੀਂ। ਗੁਰੂ ਗੋਬਿੰਦ ਸਿੰਘ ਨੇ ਕਿਹਾ ਕਿ ਮਾਣਸ ਕੀ ਜਾਤ ਸਭੇ ਇੱਕੋ ਪਹਿਚਾਨਬੋ। ਜਿਹੜੀ ਮਰਜ਼ੀ ਕਮਿਊਨਿਟੀ ਦਾ ਬੰਦਾ ਆ, ਇਨਸਾਨ ਆ, ਇਨਸਾਨਾਂ 'ਚ ਰੱਬ ਆ। ਇਸ ਕਰਕੇ ਇਹ ਜਾਤਾਂ ਜੂਤਾਂ ਦੇ ਚੱਕਰ 'ਚ ਨਾ ਪਵੋ। ਮਾਣਸ ਕੀ ਜਾਤ ਸਭੇ ਇੱਕੋ ਪਹਿਚਾਨਬੋ। ਕਿਹਨੇ ਕਿਹਾ? ਜਿਹਨੇ ਸਰਬੰਸ ਵਾਰਤਾ। ਸਾਰੀ ਸਰਬੰਸ ਦਾ ਮਤਲਬ ਸਭ ਕੁਝ, ਮਾਤਾ ਪਿਤਾ, ਪੁੱਤਰ, ਭਾਈ, ਸਾਰੇ ਬਾਤ, ਸਾਰਾ ਕੁਛ। ਇਹਦੇ ਲਈ, ਸਾਡੇ ਲਈ, ਸਾਨੂੰ ਅਕਲ ਦੇਣ ਲਈ। ਲੇਕਿਨ ਅਕਲ ਆ ਹੀ ਨਹੀਂ ਰਹੀ, ਗੱਲ ਅਸੀਂ ਸੁਣ ਹੀ ਨਹੀਂ ਰਹੇ ਉਹਨਾਂ ਦੀ, ਉੱਦਾਂ ਅਸੀਂ ਮਨਾਈ ਜਾਂਦੇ। ਜਦੋਂ ਗੁਰਪੁਰਬ ਤੁਸੀਂ ਖਤਮ ਕੀਤਾ, ਤੇ ਅਗਲੇ ਮਹੀਨੇ ਫੇਰ ਚਲੋ ਜੀ, ਫਿਰ ਹੁਣ ਬਾਬੇ ਦੇ ਚੱਲਦੇ ਹਾਂ, ਫਿਰ ਹੁਣ ਅਸੀਂ ਸ਼੍ਰੀ ਨਾਰਾਇਣ ਚੱਲਦੇ ਹਾਂ, ਫਿਰ ਹੁਣ ਅਸੀਂ ਮਾਤਾ ਦੇ ਚੱਲਦੇ ਹਾਂ। ਕੰਮ ਹੀ ਨਹੀਂ ਮੁੱਕਦਾ ਦੋ ਦੋ ਛੱਤਾਂ ਪਾ ਪਾ ਕੇ। ਕਦੋਂ ਗੱਲ ਕਦੋਂ ਮੰਨਣੀ? ਗੱਲ ਤਾਂ ਗੱਲ ਮੰਨਣ ਦੀ ਆ। ਕਿਸੇ ਗੁਰੂ ਗ੍ਰੰਥ ਸਾਹਿਬ ਮੂਹਰੇ, ਕਿਸੇ ਗੁਰਦੁਆਰੇ ਮੂਹਰੇ ਨਹੀਂ ਲਿਖਿਆ ਕਿ ਪੈਸੇ ਚੜ੍ਹਾ ਕੇ ਮੱਥਾ ਟੇਕੋ। ਇਹ ਤਾਂ ਸਾਡੇ ਮਨ ਦੀ ਅਵਸਥਾ ਆ ਕਿ ਅਸੀਂ 10 ਰੁਪਏ ਚਾੜ੍ਹਦੇ ਆ, 5 ਚਾੜ੍ਹਦੇ, 100 ਚਾੜ੍ਹਦੇ ਆ, ਆਪਣੇ ਆਪ ਨੂੰ ਭੁਲੇਖਾ ਪਾਈ ਜਾਂਦੇ ਆ। ਕਿਤੇ ਕਿਸੇ ਜਗ੍ਹਾ ਤੇ ਨਹੀਂ ਲਿਖਿਆ ਕਿ ਪੈਸੇ ਪਾ ਕੇ ਮੱਥਾ ਟੇਕੋ। ਬੇਸ਼ੱਕ ਗੋਲਕ ਪਈ ਆ, ਤੁਹਾਨੂੰ ਜ਼ਬਰਦਸਤੀ ਨਹੀਂ ਹੈਗਾ ਵੀ ਤੁਸੀਂ ਰੁਪਈਆ ਪਾਓ, 100, ਉਹ ਤੁਹਾਡੀ ਮਰਜ਼ੀ ਆ, ਤੁਸੀਂ ਪਾਉਣਾ ਪਾ ਲਓ, ਨਹੀਂ ਤਾਂ ਨਾ ਸਹੀ।